ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿੱਥੇ ਐਕਸੀਡੈਂਟ ਹੋਇਆ?
ਇਹ ਐਕਸੀਡੈਂਟ ਹੋਇਆ ਸੀਗਾ ਜੀ ਆਪਣੇ ਬਰਨਾਲਾ ਬਾਈਪਾਸ ਤੇ, ਔਰ ਇਹ ਮੇਰੇ ਨਾਲ ਹੀ ਜੋ ਮੁੰਡਾ ਹੈ ਉਹ ਕੰਮ ਕਰਦਾ ਸੀ, ਉਹਦਾ ਛੋਟਾ ਬ੍ਰਦਰ ਹੈ, ਤੇ ਉਹ ਤਿੰਨ ਜਾਣੇ ਕੰਮ ਤੋਂ ਆ ਰਹੇ ਸੀਗੇ। ਔਰ ਜਿੰਨਾ ਸਾਨੂੰ ਪਤਾ ਹੈ ਕਿ ਉਹ ਤਿੰਨ ਜਾਣੇ ਜਦੋਂ ਰਾਤ ਨੂੰ ਤਕਰੀਬਨ ਗਿਆਰਾਂ, ਸਵਾ ਗਿਆਰਾਂ, ਗਿਆਰਾਂ ਪੱਚੀ ਦਾ ਟਾਈਮ ਸੀਗਾ, ਤੇ ਆਉਂਦੇ ਸਮੇਂ ਇੱਕਦਮ ਕੋਈ ਗੱਡੀ ਫੇਟ ਮਾਰ ਕੇ ਚਲੀ ਗਈ। ਔਰ ਤਾਂ ਜਦੋਂ ਸ- ਅਸੀਂ ਇੱਥੇ ਆਏ ਆ, ਇੱਥੇ ਆ ਕੇ ਸਾਨੂੰ ਪਤਾ ਲੱਗਿਆ ਕਿ ਉਹਦੇ ਸੱਟਾਂ ਸੁੱਟਾਂ ਵੱਜੀਆਂ ਹੋਈਆਂ, ਕਾਫੀ ਗੰਭੀਰ ਹੈ ਉਹ, ਤਕਰੀਬਨ ਉਹਦੇ ਬਹੁਤ ਜ਼ਿਆਦਾ ਬਲੀਡਿੰਗ ਹੋ ਰਹੀ ਸੀਗੀ। ਜਦੋਂ ਅਸੀਂ ਆਏ ਤਕਰੀਬਨ ਡੈਥ ਹੀ ਸੀਗਾ, ਨੋਰਮ ਥੋੜੇ ਪਰਸੈਂਟ, ਮਤਲਬ ਦੋ ਪਰਸੈਂਟ ਸੀਗੇ ਸਾਹ ਚੱਲ ਰਹੇ ਸੀ, ਉਸ ਉਸ ਤੋਂ ਬਾਅਦ ਡੈਥ ਹੀ ਦੇਖਿਆ ਸੀ।
ਕਿੱਥੋਂ ਦਾ ਰਹਿਣ ਵਾਲਾ ਸੀ ਜੀ?
ਇਹ ਸ਼- ਬਠਿੰਡੇ ਜ਼ਿਲ੍ਹਾ ਮਤ ਪਿਸਿਆਣੇ ਪਿੰਡ ਤੋਂ।
ਕੰਮ ਕੀ ਕਰਦਾ ਸੀ?
ਉਹ ਹਲਵਾਈ ਦਾ ਕੰਮ ਕਰਦਾ ਸਰ।
ਹਲਵਾਈ ਦਾ ਕੰਮ ਕਰਕੇ ਆ ਰਹੇ ਸੀ?
ਹਾਂ, ਹਲਵਾਈ ਦੇ ਕੰਮ ਤੋਂ ਆ ਰਹੇ ਸੀ, ਕੈਟਰਿੰਗ ਦਾ ਕੰਮ ਕਰਦੇ ਸੀਗੇ ਉਹ।
ਬੱਚੇ ਕਿੰਨੇ ਜੇ ਬੱਚੇ ਦੀ ਗੱਲ?
ਕਿਵੇਂ?
ਬੱਚੇ ਵੀ ਹੈ ਇਹਦੇ?
ਇਹਦੇ ਦੋ ਬੱਚੇ ਨੇ ਜੀ, ਤੇ ਇੱਕ ਇੱਕ ਅੱਠ ਕੁ ਦਿਨਾਂ ਦਾ ਮੁੰਡਾ ਹੋਇਆ ਹੁਣੇ ਹੁਣੇ, ਔਰ ਇੱਕ ਗੁੜੀਆ ਉਹਦੀ ਚ- ਤਿੰਨ ਕੁ ਸ- ਤਿੰਨ ਕੁ ਸਾਲ ਦੀ ਗੁੜੀਆ ਹੈ, ਤਿੰਨ ਸਾਲ ਦੀ ਗੁੜੀਆ ਦੀ।
ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਸੁਖਪਾਲ ਕੌਰ ਜੀ।
ਕੀ ਮਾਮਲਾ ਹੋਇਆ ਜਿਹੜਾ ਇਹ ਰਾਤ ਐਕਸੀਡੈਂਟ?
ਇਹ ਜੀ ਰਾਤ ਕੰਮ ਕਰਕੇ ਤੁਰੇ ਆਉਂਦੇ ਸੀਗੇ, ਠੇਕੇਦਾਰ ਦੇ ਘਰੇ ਜਾਂਦੇ ਸੀਗੇ ਤੇ ਉੱਥੇ ਜਾਂਦੇ ਦਾ ਪਤਾ ਨਹੀਂ ਕਿਵੇਂ ਕੋਈ ਮਾਰ ਗਿਆ।
ਕਾਹਦਾ ਕਦਾ ਐਕਸੀਡੈਂਟ ਹੋਇਆ ਜੀ?
ਹਾਂਜੀ।
ਕੀ ਕੰਮ ਕਰਦੇ ਬੇਟੇ ਤੁਹਾਡੇ?
ਇਹ ਹਲਵਾਈ ਦਾ ਕੰਮ ਕਰਦੇ ਸੀਗੇ ਦੋਨੇ।
ਤੁਹਾਡੇ ਬੇਟੇ ਵੀ ਜ਼ਖਮੀ ਹੋਏ ਆ?
ਹਾਂ, ਉਹ ਵੀ ਬਹੁਤ ਸੱਟਾਂ ਵੱਜੀਆਂ ਗਾ, ਅੰਦਰ ਸੱਟਾਂ ਵੀ।
ਕਿੰਨੀ ਕੁ ਉਮਰ ਹੈ ਜੀ ਗੱਲ ਕਰੀਏ?
ਉਹਦੀ ਉਮਰ ਹੈਗੀ ਆ ਅਠਾਰਾਂ ਸਤਾਰਾਂ ਸਾਲਾਂ ਦਾ।
ਨਾਲੇ ਮੁੰਡੇ ਦੀ, ਜਿਹੜੇ ਮੁੰਡੇ ਦੀ ਇਹ- ਵੀ ਆਪਣਾ ਮੌਤ ਹੋਈ ਹੈ, ਉਹਦੀ ਕਿੰਨੀ ਕੁ ਉਮਰ ਸੀਗੀ?
ਉਹਦੀ ਵੀ ਹੋਊਗੀ ਇੱਕੀ ਬਾਈ ਸਾਲਾਂ ਦਾ ਹੋਊਗਾ।
ਬੱਚੇ ਬੱਚੇ ਵੀ ਹੈ ਉਹਦੀ?
ਹਾਂਜੀ, ਮੁੰਡਾ ਤਿੰਨ ਕੁ ਦਿਨਾਂ ਦਾ ਬਹੂ ਕੋਲੇ। ਹੁਣ ਕੇਸ ਹੋਇਆ ਵਿਚਾਰੀ ਦਾ, ਤਿੰਨ ਕੁ ਦਿਨਾਂ ਦਾ ਬੱਚਾ ਉਹਦੇ ਕੋਲ।
ਹੋਰ ਵੀ ਬੱਚਾ ਹੈ ਕੋਈ?
ਹਾਂ, ਗੁੱਡ ਗਿਆ ਪਹਿਲਾਂ।
ਰਾਣਾ ਰੋਡ ਤੇ ਹੋਇਆ। ਹਾਂਜੀ, ਕੀ ਨਾਮ ਬੇਟਾ ਤੇਰਾ?
ਕੀ ਨਾਮ ਹੈ ਤੁਹਾਡਾ ਤੇ ਕੀ ਘਟਨਾ ਵਾਪਰੀ ਹੈ?
ਰਨ ਰਣਧੀਰ ਸਿੰਘ ਹੈ ਜੀ ਮੇਰਾ ਨਾਂ।
ਕੀ ਹੋਇਆ?
ਅਸੀਂ ਪੈਲਸ ਵਿੱਚ ਆ ਰਹੇ ਸੀ, ਕੰਮ ਕਰਦੇ ਹਾਂ ਹਲਵਾਈ ਦਾ, ਅਤੇ ਆਉਂਦੇ ਟਾਈਮ ਬਰਨਾਲਾ ਰੋਡ 'ਤੇ ਸਾਨੂੰ ਇੱਕ ਗੱਡੀ ਨੇ ਠੋਕ ਤਾ। ਅਸੀਂ ਤਿੰਨ ਮੋਟਰਸਾਈਕਲ 'ਤੇ, ਇੱਕ ਮੁੰਡੇ ਦੀ ਡੈਥ ਹੋ ਗਈ, ਮੁੰਡਾ ਹੋ ਗਿਆ, ਇੱਕ ਮੈਂ, ਮੇਰੇ ਤਾਂ ਨੋਰਮਲ ਹੀ ਸੱਟ ਵੱਜੀ ਆ ਕੋਈ।
ਗੱਡੀ ਵਾਲਾ ਫਰਾਰ ਹੋ ਗਿਆ?